ਅੱਜ ਮੈਂ ਹਲਕਾ ਸਾਨੇਵਾਲ ਦੇ ਵਿੱਚ ਕਿਉਂਕਿ ਮੈਂ ਹਲਕਾ ਸਾਨੇਵਾਲ ਦਾ ਵਦੈਕਾ ਹਾਂ ਤੁਹਾਡੇ ਸਾਰੇ মিডিਆ ਵਾਲੇ ਵੀਰਾਂ ਨਾਲ ਵਿਚਾਰ ਜਿਹੜੇ ਸਾਂਝੇ ਕਰਨੇ ਚਾਹੁੰਦਾ ਕਿ ਜਦੋਂ ਜਿਸ ਸੋਚ ਨਾਲ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਜਿਹੜੀ ਆਪਾਂ ਸਰਕਾਰ ਬਣੀ ਸੀ 2022 ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਚੋਣ ਲੜ ਰਹੀ ਸੀ ਅਸੀਂ ਪੰਜਾਬ ਦੇ ਲੋਕਾਂ ਸਾਹਮਣੇ ਦੋ ਤਸਵੀਰਾਂ ਦੋ ਵਿਚਾਰ ਪੇਸ਼ ਕੀਤੇ ਸੀ ਸ਼ਹੀਦ ਦੇ ਆਜਮ ਸਰਤਾਪ ਸਿੰਘ ਅਤੇ ਬਾਬਾ ਪੀਮਰਾਵ ਅੰਬੇਦਕਰ ਸਾਹਿਬ ਜੀ ਦੇ ਜਿਹੜੇ ਵਿਚਾਰ ਸਨ ਬਾਬਾ ਸਾਹਿਬ ਪੀਮਰਾਵ ਅੰਬੇਦਕਰ ਜੀ ਦੀ ਫੋਟੋ ਤੇ ਸਿੱਧੇ ਆਡਲ ਸਰਦਾਰ ਭਗਤ ਸਿੰਘ ਜੀ ਦੀ ਫੋਟੋ ਹਰ ਸਰਕਾਰੀ ਦਫ਼ਤਰਾਂ ਵਿੱਚ ਇੱਥੇ ਤੱਕ ਸਾਡੇ ਆਮ ਆਦਮੀ ਪਾਰਟੀ ਦੇ ਵਜ਼ਹਿਕਾਂ ਚੇਅਰਮੈਨ ਸਹਿਬਾਨਾਂ ਤੇ ਸਰਕਾਰੀ ਅਫਸਰਾਂ ਵਿੱਚ ਜਿਹੜੀ ਹੈ ਜਿਹੜੀ ਫੋਟੋ ਲਗਾਈ ਹੋਈ ਤਸਵੀਰ ਲਗਾਈ ਹੋਈ ਹੈ ਅੱਜ ਪੰਜਾਬ ਵਿੱਚ ਦੋ ਚੀਜ਼ਾਂ ਤੇ ਅਸੀਂ ਕੰਮ ਕਰ ਰਹੇ ਹਾਂ ਪੰਜਾਬ ਵਿੱਚ ਭ੍ਰਿਸ਼ਟਾਚਾਰ ਦਾ ਖਾਤਮਾ ਕੀਤਾ ਜਾਵੇਗਾ ਤੇ ਬਾਬਾ ਸਾਹਿਬ ਪੀਮਰਾਵ ਅੰਬੇਦਕਰ ਜੀ ਦੀ ਜਿਹੜੀ ਸੋਚ ਹੈ ਆਮਾਰੀ ਪਾਰਟੀ ਨੇ ਅਪਣਾਇਆ ਦੇਸ਼ ਨੂੰ ਆਜ਼ਾਦੀ ਮਿਲੇ 75 ਸਾਲ ਹੋ ਗਏ ਪਰ ਦੇਸ਼ ਵਿੱਚ ਭਾਰਤੀਆਂ ਸਾਰੀਆਂ ਹਾਈ ਕੋਰਟਾਂ ਕਿਸੇ ਵੀ ਰਾਜ ਵਿੱਚ ਵਕੀਲਾਂ ਦਾ ਸਰਕਾਰੀ ਵਕੀਲਾਂ ਦੀ ਭਰਤੀ ਲਈ ਐਸ ਸੀ ਐਸਟੀ ਲਈ ਕੋਈ ਰਾਖਵਾ ਕਰਨੇ ਸੀ ਇਹ 2017 ਵਿੱਚ ਜਦੋਂ ਸਾਡੀ ਪਾਰਟੀ ਦੀ ਮੰਗ ਸੀ ਉਸ ਸਮੇਂ ਕਾਂਗਰਸ ਸਰਕਾਰ ਦੀ ਸਰਕਾਰ ਸੀ ਜਿਸ ਨੂੰ ਸਮੇਂ ਜਿਸ ਨੂੰ ਦੇਸ਼ ਵਿੱਚ ਦਲਿਤ ਪਾਰਟੀ ਵਿਰੋਧੀ ਵਜੋਂ ਜਾਣਿਆ ਜਾਣਿਆ ਇਸਨੇ ਹਮੇਸ਼ਾ ਇਹ ਦਿੱਲਿਤ ਵਿਰੋਧੀ ਫੈਸਲੇ ਦਿੱਲਿਤ ਵਿਰੋਧੀ ਫੈਸਲੇ ਲਏ ਇਸ ਵਿੱਚ 5 ਸਾਲਾਂ ਤੱਕ ਸਾਡੀ ਮੰਗ ਵੱਲ ਕੋਈ ਧਿਆਨ ਨਹੀਂ ਦਿੱਤਾ 2022 ਵਿੱਚ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਤਾਂ ਪੰਜਾਬ ਦੇ ਲੋਕਾਂ ਨੇ ਪਹਿਲੀ ਵਾਰ ਆਮ ਆਦਮੀ ਪਾਰਟੀ ਨੂੰ ਪੰਜਾਬ ਵਿੱਚ ਮੌਕਾ ਦਿੱਤਾ ਉਸ ਸਮੇਂ ਅਸੀਂ ਪੰਜਾਬ ਦੇ ਲੋਕਾਂ ਨਾਲ ਅਤੇ ਖਾਸ ਕਰਕੇ ਪੰਜਾਬ ਦੇ ਅਣਸੂਚੇ ਜਾਤੀਆਂ ਅਤੇ ਅਨਸੂਚੇ ਜਨ ਜਾਤੀਆਂ ਨਾਲ ਇੱਕ ਵੱਡਾ ਵਾਅਦਾ ਕੀਤਾ ਸੀ ਜਦੋਂ ਅਸੀਂ ਸੱਤਾ ਵੀ ਚਾਵਾਂਗੇ ਤਾਂ ਅਸੀਂ ਤੁਹਾਡੇ ਬੱਚੇ ਨੂੰ ਹਾਈ ਕੋਰਟ ਵਿੱਚ ਰੱਖਵਾ ਕਰਨ ਜਿਹੜਾ ਉਹ ਦੇਵਾਂਗੇ ਜੇਕਰ ਸਰਕਾਰੀ ਵਕੀਲਾਂ ਵਿੱਚ ਰੱਖਵਾ ਕਰਨ ਹੋਵੇ ਤਾਂ ਅਨੁਸੂਚਿਤ ਜਾਤੀ ਭਾਈਚਾਰੇ ਦਾ ਬੱਚਾ ਹਾਈ ਕੋਰਟ ਅੰਦਰ ਸੁਪਰੀਮ ਕੋਰਟ ਦਾ ਜੱਜ ਬਣ ਜਾਵੇਗਾ ਪਰ ਇਹ ਦੁੱਖ ਦੀ ਗੱਲ ਹੈ ਕਿ ਕਾਂਗਰਸ ਪਾਰਟੀ 75 ਸਾਲਾਂ ਤੱਕ ਦਲਿਤਾਂ ਤੇ ਬਾਬਾ ਸਾਹਿਬ ਭੀਮਰਾਓਂ ਅੰਬੇਦਕਰ ਦੇ ਨਾਮ ਤੇ ਵੋਟਾਂ ਲੈਂਦੀ ਰਹੀ ਅਤੇ ਕਈ ਸਾਲਾਂ ਤੋਂ ਭਾਰਤੀ ਜਨਤਾ ਪਾਰਟੀ ਅਤੇ ਕਾਲੀ ਦਲ ਵੀ ਵੋਟਾਂ ਲੈਂਦੇ ਰਹੇ ਕਿਸੇ ਨੇ ਵੀ ਦਲਿਤਾਂ ਭਾਈਚਾਰੇ ਦਾ ਸਮਰਥਨ ਨਹੀਂ ਦਿੱਤਾ ਕਿਸੇ ਨੇ ਨਹੀਂ ਸੋਚਿਆ ਕਿ ਸਾਨੂੰ ਦਲਿਤਾਂ ਦੇ ਪੜ੍ਹੇ ਲਿਖੇ ਬੱਚਿਆਂ ਨੂੰ ਚੰਗੀਆਂ ਪੋਸਟਾਂ ਦੇਣੀਆਂ ਚਾਹੀਦੀਆਂ ਹਨ ਉਹ ਤੀਜੇ ਅਤੇ ਚੌਥੇ ਦਰਜੇ ਵਿੱਚ ਰੱਖਵਾ ਕਰਨ ਦਿੰਦੇ ਰਹੇ ਪਰ ਉਹਨਾਂ ਨੇ ਕਦੇ ਵੀ ਦੇਸ਼ ਦੇ ਨਿਆਂ ਪ੍ਰਣਾਲੀ ਵਿੱਚ ਰੱਖਵਾ ਕਰਨ ਦੇਣ ਦੀ ਪ੍ਰਵਾਰ ਨਹੀਂ ਕੀਤੀ ਜਦੋਂ 2022 ਸਾਡੀ ਸਰਕਾਰ ਆਈ ਤਾਂ ਅਸੀਂ ਸਾਡੇ ਰਾਸ਼ਟਰੀ ਕਨਵੇ ਰੇਲਵੇ ਅਰਵਿੰਦ ਕੇਜਰੀਵਾਲ ਜੀ ਅਤੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਤੁਰੰਤ ਹੁਕਮ ਦਿੱਤਾ ਕਿ ਜਿੱਥੇ ਵੀ ਸਰਕਾਰੀ ਵਕੀਲਾਂ ਦੀਆਂ ਅਸਾਮੀਆਂ ਹਨ ਖਾਸ ਕਰਕੇ ਹਾਈ ਕੋਰਟ ਵਿੱਚ ਉੱਥੇ ਜਲਦੀ ਹੀ ਪ੍ਰਵਾਨ ਕੀਤਾ ਜਾਵੇ ਅਸੀਂ 2017 ਦੇ ਐਕਟ ਵਿੱਚ ਖੋਜ ਲਿਆਂਦੀ ਹੈ ਅਤੇ ਉਸ ਸਮੇਂ ਅਸੀਂ ਪਹਿਲੀ ਵਾਰ 58 ਅਸਾਮੀਆਂ ਰੱਖਵਾ ਕਰਨ ਦੀ ਵਿਵਸਥਾ ਲਿਆਂਦੀ ਹੈ ਭਾਵੇਂ ਉਹ ਸੀਨੀਅਰ ਐਡਵੋਕੇਟ ਜਨਰਲ ਹੋਣ ਜਾਂ ਵਧੀਕ ਐਡਵੋਕੇਟ ਜਨਰਲ ਜਾਂ ਸੀਨੀਅਰ ਡਿਪਟੀ ਐਡਵੋਕੇਟ ਜਨਰਲ ਜਾਂ ਡਿਪਟੀ ਐਡਵੋਕੇਟ ਜਨਰਲ ਸਹਾਇਕ ਐਡਵੋਕੇਟ ਜਨਰਲ ਜਾਂ ਐਡਵੋਕੇਟ ਔਨ ਰਿਕਾਰਡ ਹੋ ਇਹ ਆਮ ਆਨੰਦ ਪਾਰਟੀ ਸਰਕਾਰ ਵੱਲੋਂ ਪੰਜਾਬ ਦੇ ਦਲਿਤਾਂ ਅਤੇ ਪੰਜਾਬ ਦੇ ਅਨੁਸੂਚਿਤ ਜਨਜਾਤੀਆਂ ਦੇ ਹੱਕ ਵਿੱਚ ਲਿਆਇਕ ਬਹੁਤ ਵੱਡਾ ਫੈਸਲਾ ਇਹ ਫੈਸਲਾ ਅਰਵਿੰਦ ਕੇਜਰੀਵਾਲ ਜੀ ਤੇ ਸਰਦਾਰ ਪੂਰਨ ਸਿੰਘ ਮਾਨ ਜੀ ਨੇ ਲਿਆ ਜਿਸ ਦੇ ਤਹਿਤ 58 ਅਸਾਮੀਆਂ ਰੱਖੀਆਂ ਜਿਹੜੀਆਂ ਰੱਖੀਆਂ ਸਨ ਇਸ ਵਿੱਚ ਮਾਪਦੰਡ ਸੀ ਕਿ ਸੀਨੀਅਰ ਐਡਵੋਕੇਟ ਜਨਰਲ ਦੇ ਅਹੁਦੇ ਲਈ ਆਮਦਨ 20 ਲੱਖ ਰੁਪਏ ਸਾਲਾਨਾ ਹੋਣੀ ਚਾਹੀਦੀ ਇਸੇ ਤਰ੍ਹਾਂ ਐਡੀਸ਼ਨਲ ਐਡਵੋਕੇਟ ਜਨਰਲ ਲਈ 15 ਲੱਖ ਰੁਪਏ ਸੀਨੀਅਰ ਡਿਪਟੀ ਐਡਵੋਕੇਟ ਜਨਰਲ ਲਈ 10 ਲੱਖ ਡਿਪਟੀ ਐਡਵੋਕੇਟ ਜਨਰਲ ਲਈ 7 ਲੱਖ ਰੁਪਏ ਸਹਾਇਕ ਐਡਵੋਕੇਟ ਲਈ 3.5 ਲੱਖ ਰੁਪਏ ਐਡਵੋਕੇਟ ਆਲ ਕਾਰ ਲਈ ਕੁਝ ਵੀ ਨਹੀਂ ਹੋਣਾ ਚਾਹੀਦਾ ਇਹ ਸਰਤ 2017 ਵਿੱਚ ਸੀ ਜਦੋਂ ਅਸੀਂ ਭਾਰਤੀ ਪ੍ਰਕਿਰਿਆ ਪ੍ਰਕਿਰਿਆ ਦੇਖੀ ਅਤੇ ਸ਼ੁਰੂ ਕੀਤੀ 58 ਅਸਾਮੀਆਂ ਵਿੱਚੋਂ 15 ਅਸਾਮੀਆਂ ਖਾਲੀ ਸਨ ਜਿਸ ਦੇਖਿਆ ਕਿ ਉਹ ਖਾਲੀ ਕਿਉਂ ਸਨ ਅਸੀਂ ਦੇਖਿਆ ਕਿ 2017 ਵਿੱਚ ਬਣਾਏ ਗਏ ਆਮਦਨ ਕਰਦੇ ਮਾਪ ਦੇ ਅਨੁਸਾਰ ਯੋਗ ਉਮੀਦਵਾਰਾਂ ਨੂੰ ਨਹੀਂ ਮਿਲੇ ਇਹ ਇੱਕ ਇਤਿਹਾਸਕ ਫੈਲ ਹੈ ਕਿਉਂਕਿ ਸਾਰੀਆਂ ਆਮਦਨ ਸਥਿਤੀਆਂ ਤੇ ਬਹੁਤ ਖੋਜ ਕੀਤੀ ਹੈ ਖਾਸ ਕਰਕੇ ਆਮ ਸ਼੍ਰੇਣੀ ਲਈ ਇਸ ਫੈਲੇ ਕਾਰਨ ਅਨੁਸੂਚਿਤ ਜਾਤੀ ਹੈ ਤੇ ਅਨੁਸੂਚਿਤ ਜਨਜਾਤੀ ਦੇ ਸਾਰੇ ਉਮੀਦਵਾਰਾਂ ਦਾ ਆਮਦਨ ਕਰ ਅੱਧਾ ਹੋ ਜਾਵੇਗਾ ਜਾਨਕਿ 20 ਲੱਖ ਦੇ ਪ੍ਰੋਗਰਾਮ ਵਿੱਚ 10 ਲੱਖ ਰੁਪਏ 15 ਲੱਖ ਦੇ ਪ੍ਰੋਗਰਾਮ ਵਿੱਚ 7.5 ਲੱਖ ਰੁਪਏ 10 ਲੱਖ ਦੇ ਪ੍ਰੋਗਰਾਮ ਵਿੱਚ 5 ਲੱਖ ਰੁਪਏ 6 ਲੱਖ ਦੇ ਪ੍ਰੋਗਰਾਮ ਵਿੱਚ 3.5 ਲੱਖ ਰੁਪਏ ਅਤੇ 3.5 ਲੱਖ ਦੇ ਪ੍ਰੋਗਰਾਮ ਵਿੱਚ 1.75 ਲੱਖ ਰੁਪਏ ਅੱਜ ਅਸੀਂ ਇਸ ਮਾਪਦੰਡ ਵਿੱਚ ਵੱਡੀ ਟਿਲ ਦਿੱਤੀ ਹੈ ਜੋ 15 ਸਾਮੀਆਂ ਨੂੰ ਭਰਿਆ ਜਾ ਸਕਦਾ ਹੈ ਇਹ ਸਾਡੀ ਇਮਾਨਦਾਰ ਸੋਚ ਹੈ ਅੱਜ ਮੈਂ ਸਾਡੇ ਰਾਸ਼ਟਰੀ ਕੋਨਵੀਨਰ ਅਨੁਰਵਿੰਦ ਕੇਜਰੀਵਾਲ ਨੂੰ ਸਲਾਮ ਕਰਦਾ ਹਾਂ ਅਤੇ ਮੈਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਪੁਜਾ ਸ੍ਰੀ ਮਾਨ ਦਾ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਇੱਕ ਵਾਰ ਫਿਰ ਪੰਜਾਬ ਦੇ ਦਲਤਾਂ ਤੇ ਉਹਨਾਂ ਦੇ ਬੱਚਿਆਂ ਲਈ ਆਪਣਾ ਦਰਦ ਦਰਸਾਇਆ ਅਸੀਂ ਤੁਹਾਡਾ ਤੁਸੀਂ ਤੁਹਾਡੀ ਪੋਸਟ ਖਾਲੀ ਨਹੀਂ ਰਹਿਣ ਦਿੱਤੀ ਨਹੀਂ ਤਾਂ ਇੱਕ ਵੱਡਾ ਬੇਕਲੌਗ ਖਾਲੀ ਰਹੇਗਾ ਪਰ ਜਦੋਂ ਅਸੀਂ ਦੇਖਿਆ ਕਿ 15 ਪੋਸਟਾਂ ਖਾਲੀ ਸਨ ਤਾਂ ਅਸੀਂ ਮਾਪ ਡੰਡ ਢਿੱਲੇ ਅਤੇ ਘਟਾ ਦਿੱਤੇ ਅਸੀਂ ਪੰਜਾਬ ਦੇ ਸਾਰੇ ਦਲਿਤਾਂ ਵਕੀਲਾਂ ਨੂੰ ਵੱਡੀ ਰਾਹਤ ਮਿਲੀ ਹੈ ਤੇ ਅਰ ਸੂਚੇ ਜਾਤੀਆਂ ਤੇ ਜਨ ਜਾਤੀਆਂ ਤੋਂ ਆਉਣ ਵਾਲੇ ਵਕੀਲ ਵੀ ਅੱਜ ਯੋਗ ਬਣ ਗਏ ਹਨ ਕਿਉਂਕਿ ਬਹੁਤ ਘੱਟ ਆਮਦਨ ਹੈ ਹਰ ਵਕੀਲ ਇੰਨੀ ਕਮਾਈ ਕਰਦਾ ਹੈ ਅੱਜ ਇਸ ਵਿੱਚ ਇੱਕ ਵੱਡਾ ਜਿਹੜਾ ਬਦਲਾਅ ਸਾਡੀ ਪਾਰਟੀ ਸਰਕਾਰ ਬਣ ਚੁੱਕਾ ਹੈ ਮੈਂ ਵਕੀਲ ਸਮੂਹ ਸਾਡੇ ਰਾਸ਼ਟਰੀ ਕਨਵੀਨਰ ਹਨ ਕੇਜਰੀਵਾਲ ਜੀ ਅਤੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਪੂਰਨ ਸਿੰਘ ਮਾਂਝਾ ਧੰਨਵਾਦ ਕਰਦਾ ਹਾਂ ਉਹਨਾਂ ਨੇ ਅੱਜ ਮਾਪਦੰਡ ਵਿੱਚ ਬਹੁਤ ਵੱਡੀ ਢੇਲ ਦਿੱਤੀ ਹੈ ਸੋ ਇਹ ਆਮ ਆਦਮੀ ਪਾਰਟੀ ਦੀ ਜੇ ਲੋਕਾਂ ਨੇ ਸਰਕਾਰ ਬਣਾਈ ਤੇ ਉਹਨਾਂ ਨੇ ਹਰ ਇੱਕ ਵਰਗ ਦਾ ਜਿਹੜਾ ਪੂਰਾ ਖਿਆਲ ਰੱਖਿਆ ਸੋ ਮੈਂ ਤੁਹਾਡੇ ਵੀ ਸਾਰੇ ਵੀਰਾਂ ਦਾ ਅੱਜ ਬਹੁਤ ਧੰਨਵਾਦ ਕਰਦਾ ਜੇ ਤੁਸੀਂ ਮੇਰੇ ਹਲਕਾ ਸਾਨੇਵਾਲ ਦੇ ਵਿੱਚ ਮੇਰੇ ਜਿਹੜਾ ਆਪਣਾ ਨੇਜੀ ਦਫ਼ਤਰ ਹੈ ਇੱਥੇ ਤੁਸੀਂ ਸਾਰੇ ਪਹੁੰਚੇ ਸੋ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੰਦਰੀ ਮંત્રી ਉਸਨੇ ਜੀ ਤੁਹਾਡੀ ਸਰਕਾਰ ਦੇ ਦੋ ਬਣੀ ਸੀ ਉਹਨਾਂ ਨੇ ਕਿਹਾ ਸੀ ਮੁੱਖ ਮੰਤਰੀ ਅਸੀਂ ਐਸਟੀ ਵਰਗ ਤੋਂ ਦਵਾਗੇ ਅਜੇ ਤੱਕ 3 ਸਾਲ ਹੋ ਚੁਕੇ ਨੇ ਮੁੱਖ ਮੰਤਰੀ ਨਹੀਂ ਦੇਖੋ ਇਹ ਸਾਡੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਪਾਰਟ ਕੰਮਰ ਅਰਵਿੰਦ ਕੇਜਰੀਵਾਲ ਜੀ ਨੇ ਜਦੋਂ ਆਮ ਆਦਮੀ ਪਾਰਟੀ 2022 ਦੇ ਵਿੱਚ ਸਰਕਾਰ ਬਣੀ ਉਹਦੇ ਵਿੱਚ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਹੁਣਾਂ ਨੂੰ ਮੁੱਖ ਮੰਤਰੀ ਬਣਾਇਆ ਸੋ ਜਿਹੜੇ ਪੂਰੀ ਇਮਾਨਦਾਰੀ ਨਾਲ ਹਰ ਵਰਗ ਦਾ ਖਿਆਲ ਰੱਖ ਕੇ ਪੂਰੀ ਸੇਵਾ ਨਿਭਾ ਰਿਹਾ ਸੋ ਮੈਂ ਖਲਕਾ ਸਾਂਨੇ ਵਾਲ ਦਾ ਵਿਧਾਇਕ ਅਤੇ ਆਮ ਆਦਮੀ ਪਾਰਟੀ ਸਰਕਾਰ ਦੇ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਵਿੱਚ ਇੱਕ ਮੰਤਰੀ ਮੈਨੂੰ ਬਣਾਇਆ ਗਿਆ ਸੋ ਮੈਂ ਵੀ ਜਿਹੜਾ ਮੰਤਰੀ ਬਣ ਕੇ ਪੂਰੀ ਸਰਕਾਰ ਦੇ ਵਿੱਚ ਸਰਦਾਰ ਕਪੂਰ ਸਿੰਘ ਮਾਨ ਜੀ ਦੀ ਰਹਿਨਮਾਈ ਹੇਠ ਜਿਹੜੀ ਹੈ ਉਸੇ ਵਾਂਗ ਪੰਜਾਬ ਦੀ ਕਰ ਰਿਹਾ ਤੇ ਅਸੀਂ ਇਸੇ ਤਰ੍ਹਾਂ ਹੀ ਸੇਵਾ ਕਰਦੇ ਰਹਾਂਗੇ ਇੱਕ ਅਕਾਲੀ ਦਾ ਅਫਸਰ ਪੀ ਪੀਐਸ ਕੋ ਮਨਜੀ ਨੂੰ ਆਪਣਾ ਉਮੀਦਵਾਰ ਜਿਹੜਾ ਐਲਾਨ ਦਿੱਤਾ ਹੈਗਾ ਜਿੰਮੀ ਚੋ ਇੰਵੈਸਟ ਕਿਹਨਾਂ ਨੇ ਅਕਾਲੀ ਦਲ ਸ਼ਰਮਨੀਆ ਅਕਾਲੀ ਦਲ ਪਰਪਕਾਰ ਸਿੰਘ ਨੂੰ ਮਨ ਨੂੰ ਲਾਣੇ ਕੁਝ ਕਰ ਸਕਦੇ ਕੁਝ ਵੀ ਕਰ ਲਾਂਗੇ ਉਹ ਤੇ ਪਹਿਲਾਂ ਕਿੰਨੇ ਸੀ ਪ੍ਰਧਾਨ ਵੀ ਹੋਰ ਬਣੂਗਾ ਉਹ ਪ੍ਰਧਾਨ ਵੀ ਆਪ ਹੀ ਬਣ ਕੇ ਸਾਰੇ ਡਰਾਮੇ ਵਾੜੀਆਂ ਪੰਜਾਬ ਦੇ ਲੋਕ ਉਹਨਾਂ ਨੂੰ ਚੰਗੀ ਤਰ੍ਹਾਂ ਵਾਕਫ ਹੈ ਉਹ ਹੁਣ ਕੁਝ ਵੀ ਕਰ ਲੈ ਸਰ ਉਥੇ ਅੰਮੁੜਿਆਣਾ ਚ ਜਿਹੜੀ ਫਾਈਟ ਆ ਉਹ ਕੀਦੇ ਨਾਲ ਹੋਏਗੀ ਆਪ ਦੀ ਦੇਖੋ ਫਾਈਟ ਸਾਡੀ ਪਾਰਟੀ ਦੀ ਸਰਕਾਰ ਹਮੇਸ਼ਾ ਹੀ ਕਮਾੜੇ ਦੇ ਆਧਾਰ ਤੇ ਜਿਹੜੀ ਵੋਟ ਮੰਗਦੀ ਹੈ ਸੋ ਵੈਸਟ ਹਲਕੇ ਦੇ ਵਿੱਚ ਆਪਾਂ ਜਾ ਕੇ ਦੇਖੀਏ ਬਹੁਤ ਸਾਰੇ ਕੰਮ ਤੁਸੀਂ ਸਾਰੇ ਪਰਾ ਜਾਣਦੇ ਵੀ ਤੁਹਾਡਾ ਧੰਨਵਾਦ ਜਿੰਨੇ ਕੰਮ ਪਹਿਲਾਂ ਸਾਡਾ ਪਰਾ ਗੁਰਪ੍ਰੀ ਗੋਗੀ ਨਹੀਂ ਰਿਹਾ ਉਹਨੇ ਬੇਅੰਤ ਕੰਮ ਜਿਹੜੇ ਹਲਕਾ ਵੈਸਟਰੇਟ ਕੀਤੇ ਤੇ ਜਿਹੜਾ ਸੰਜੀਵ ਰੋਣਾ ਜੀ ਦਾ ਜਿਹੜਾ ਪਿਛਲਾ ਇਤਿਹਾਸ ਕੱਢ ਕੇ ਦੇਖ ਲੋ ਰਾਸਵਾ ਮੈਂਬਰ ਹੋਣ ਦੇ ਨਾਤੇ ਉਹਨਾਂ ਨੇ ਸਰਕਾਰੀ ਹਸਪਤਾਲਾਂ ਦੀ ਐਸਐਹੋਸਪੀਟਲਾਂ ਦੀ ਹਰ ਸਕੂਲ ਦੀ ਬਹੁਤ ਸਾਰ ਜਿਹੜੇ ਕਰੋਨਾ ਮੈਦੇ ਫੰਡ ਜਿਹੜੇ ਆਪਣੇ ਫੰਡਾਂ ਚੋਂ ਲਿਆ ਆ ਕੇ ਲੁਧਿਆਣਾ ਦੇ ਸ਼ਹਿਰ ਲਈ ਲਗਾਏ ਜਿੱਥੋਂ ਤੱਕ 에ਅਰਪੋਰਟ ਬਣਾਉਣ ਵਿੱਚ ਵੀ ਬਹੁਤ ਵੱਡਾ ਉਹਨਾਂ ਦਾ ਯੋਗਦਾਨ ਕਹਿ ਸਕਦੇ ਆ ਹਰ ਕੰਮ ਦੇ ਵਿੱਚ ਫੋਕਲ ਪੁਆਇੰਟ ਜੀ ਮੈਂ ਸੜਕਾਂ ਬਣੀਆਂ ਮੇਰੇ ਹੰਕਾ ਸਾਂਹੇ ਵਾਲ ਦੇ ਵਿੱਚ ਉਹਦੇ ਵਿੱਚ ਟੀਮ ਉਹਨਾਂ ਦਾ ਬਹੁਤ ਸਾਥ ਲਿਆ ਸੀ ਸੋ ਹਰ ਕੰਮ ਦੇ ਵਿੱਚ ਉਹਨਾਂ ਨੂੰ ਸੌਂਕ ਹੈ ਸੇਵਾ ਕਰਨ ਦਾ ਨਿਮਾਣੇ ਆ ਉਹਨਾਂ ਨੇ ਲੋਕ ਉਹਨਾਂ ਨੂੰ ਪਸੰਦ ਕਰਦੇ ਆ ਸੋ ਸਾਡੀ ਪਾਰਟੀ ਨੇ ਜਿਹੜੇ ਮੁੱਖ ਮੰਤਰੀ ਸਰਦਾਰ ਕੌਨ ਸਿੰਘ ਮਾਨਜੀਤ ਵੱਲੋਂ ਬਹੁਤ ਬੇਅੰਤ ਕੰਮ ਜਿਹੜੇ ਵੈਸਟ ਚ ਕਰਵਾਏ ਗਏ ਅਸੀਂ ਦੇ ਕੰਮ ਦੇ ਆਧਾਰ ਤੇ ਲੋਕਾਂ ਨੂੰ ਵੋਟ ਮੰਗਾਂਗੇ ਤੇ ਬੇਨਤੀ ਕਰਾਂਗੇ ਕਿ ਆਉਣ ਵਾਲੇ 2 ਸਾਲਾਂ 'ਚ ਅਸੀਂ ਤੁਹਾਡਾ ਕੋਈ ਵੀ ਕੰਮ ਜਿਹੜਾ ਰਹਿਣ ਦੇਵਾਂਗੇ ਹਰ ਕੰਮ ਜਿਹੜਾ ਪਹਿਲ ਦੇ ਆਧਾਰ ਤੇ ਹੋਊਗਾ ਸਰਕਾਰ ਆਵਾ ਵੀ ਪਾਰਟੀ ਦੀ ਆ ਤੇ ਵਿਧਾਇਕ ਵੀ ਜਿਹੜਾ ਸਾਡੇ ਐਮਪੀ ਸੰਜੀਵ ਅਰੋੜਾ ਜੀ ਉਹਨਾਂ ਨੂੰ ਇਹ ਲੋਕਾਂ ਨੂੰ ਬੇਨਤੀ ਕਰਦਾਂਗੇ ਜਰੂਰ ਬੁਲਾਉਣ ਤਾਂ ਜੋ ਜਿਹੜੀਆਂ ਵੀ ਤੁਹਾਨੂੰ ਕੋਈ ਵੈਸਟ ਹਲਕੇ ਦੇ ਵਿੱਚ ਕੋਈ ਹੋਰ ਵੀ ਪ੍ਰੋਬਲਮ ਹੈ ਇੱਥੇ ਤੱਕ ਲੁਧਿਆਣਾ ਦੀ ਵੀ ਕੋਈ ਪ੍ਰੋਬਲਮ ਹੋਵੇ ਤੇ ਅਸੀਂ ਅਸੀਂ ਦੋਨੇ ਭਰਾ ਲੜ ਕੇ ਪੂਰੇ ਐਮਐਨਐਸ ਸਹਿਮਾਨ ਸਾਰੇ ਭਰਾਵਾਂ ਨੂੰ ਨਾਲ ਲੈ ਕੇ ਭੈਣਾਂ ਨੂੰ ਨਾਲ ਲੈ ਕੇ ਅਸੀਂ ਉਹ ਲੋਕਾਂ ਦੇ ਵਾਸੀਆਂ ਦੀ ਜਿਹੜੀ ਸੇਵਾ ਇਸੇ ਤਰ੍ਹਾਂ ਕਰਦੇ ਸਰ ਉੱਥੇ ਉੱਥੇ ਬੀਜੇਪੀ ਵੀ ਅਧਿਕਾਰੀ ਨਗਰ ਨਿਗਮ ਦਾ ਅਧਿਕਾਰੀ ਕਰਪਟ ਹੋਇਆ ਹੈ ਉਹਨਾਂ ਨੂੰ ਫੜਿਆ ਗਿਆ ਹੈ ਕੀ ਕਹਿਣਾ ਚਾਹੋਗੇ ਦੇਖੋ ਸਾਡੀ ਪਾਰਟੀ ਦੇ ਵਿੱਚ ਇੱਕ ਇਮਾਨਦਾਰ ਪਾਰਟ ਸਰਕਾਰ ਹੈ ਜਿਹਦੇ ਵਿੱਚ ਕੋਈ ਵੀ ਉਵੇ ਜਿਹੜਾ ਕਰਪਟ ਹੋਵੇ ਉਹਨੂੰ ਫੜਿਆ ਜਾਂਦਾ ਉੱਤੇ ਕਾਰਵਾਈ ਕੀਤੀ ਜਾਂਦੀ ਹੈ ਪਿੱਛੇ ਤੁਸੀਂ ਦੇਖਿਆ ਕਿ ਮੇਰੇ ਖੁਦ ਦੇ ਡਿਪਾਰਟਮੈਂਟ ਚ ਰੈਵਨਿਊ ਡਿਪਾਰਟਮੈਂਟ ਤੇ ਕਿੰਨਾ ਤਹਿਸੀਲਦਾਰ ਸਹਿਵਾਨਾ ਵੱਲੋਂ ਇੱਕ ਜਿਹੜਾ ਫੜਿਆ ਗਿਆ ਭ੍ਰਿਸ਼ਟਾਚਾਰ ਕਰਦਾ ਹੋਦੇ ਖਿਲਾਫ ਦੇ ਵਿੱਚ ਉਹਨਾਂ ਨੇ ਜੇ ਮੰਗ ਉਠਾਈ ਸੀ ਤਰਨ ਲਗਾਇਆ ਸੀ ਉਹਨਾਂ ਨੂੰ 15 ਤੋਂ 16 ਨੂੰ ਸਸਪੈਂਡ ਕੀਤਾ ਗਿਆ ਬਾਕੀਆਂ ਨੂੰ ਜਿਹੜਾ ਭ੍ਰਿਸ਼ਟਾਚਾਰ ਨੂੰ ਖਤਮ ਕਰਨ ਲਈ 200 ਕਿਲੋਮੀਟਰ ਦੂਰ ਭੇਜਿਆ ਗਿਆ ਸੋ ਇਹ ਮੁੱਖ ਮੰਤਰੀ ਸਿਧਾਪਾਲ ਸਿੰਘ ਮਾਨ ਜੀ ਤੇ ਸਾਡੇ ਪਾਰਟੀ ਸੁਪਰੀਮਾਰਲ ਕੇਜਰੀਵਾਲ ਜੀ ਦੀ ਸੋਚ ਹੈ ਕਿ ਪੰਜਾਬ ਦੇ ਵਿੱਚੋਂ ਜਿਹੜਾ ਭ੍ਰਿਸ਼ਟਾਚਾਰ ਖਤਮ ਹੋਏਗਾ ਜਿਹੜਾ ਭ੍ਰਿਸ਼ਟਾਚਾਰ ਕਰੇਗਾ ਉਹ ਬਖਸ਼ਿਆ ਨਹੀਂ ਜਾਵੇ ਨਹੀਂ ਵਿਪੱਖ ਕਹਿ ਰਹੇ ਦੇ ਚੁ ਕੁਝ ਐਮਐਲਏ ਦੇ ਨਾਂ ਵੀ ਆਲੇ ਨੇ ਔਰ ਕੁਝ ਅਧਿਕਾਰੀ ਹੋਰ ਪੜੇਗਾ ਦੇਖੋ ਜਿਹੜਾ ਵੀ ਭ੍ਰਿਸ਼ਟਾਚਾਰ ਕਰੂਗਾ ਉਹਦੇ ਸਾਡੀ ਪਾਰਟੀ ਦਾ ਮੁਖ ਹੈ ਮੇਨ ਜਦੋਂ ਸਰਕਾਰ ਅਸੀਂ ਬਣੀ ਸਾਡੀ ਸਰਕਾਰ ਦਾ ਮੇਨ ਦੋ ਕਿ এডਿਕੇਸ਼ਨ ਦੀ এডਿਕੇਸ਼ਨ ਉੱਪਰ ਚੱਕਣਾ ਸਿਹਤ ਸਵਾਵਾ ਨੂੰ ਉੱਚਾ ਚੱਕਣਾ ਤੇ ਭ੍ਰਿਸ਼ਟਾਚਾਰ ਦਾ ਖਾਤਮਾ ਉਹਦੇ ਵਿੱਚ ਕੋਈ ਵੀ ਹੋਵੇ ਉਹ ਵਕਸ਼ਾ ਨਹੀਂ ਜਾਊਗਾ ਠੀਕ ਹੈ ਮੈਂ ਇਹ ਪੁੱਛਿਆ ਸੀ ਕਿ ਮੇਰਾ ਮੁਕਾਬਲਾ ਹੈ ਉਹ ਭਾਜਪਾ ਨਾਲ ਆ ਜਾਂ ਕਾਂਗਰਸ ਨਾਲ ਆ ਜੀ ਜੀ ਮੁਕਾਬਲਾ ਤੇ ਤਾਂ ਬੰਦਾ ਹੀ ਨਾ ਜੀ ਮੇਰਾ ਤਾਂ ਮੁਕਾਬਲਾ ਹੀ ਆ ਉਹ ਇੱਕ ਤਰਫਾ ਜਿੱਤ ਹਲਕਾ ਵੈਸਟ ਦੇ ਲੋਕਾਂ ਤੋਂ ਜਾ ਕੇ ਤੇ ਦੇਖੋ ਹਲਕਾ ਵੈਸਟ ਮੈਂ ਜਾਣਾ ਸੋ ਬਹੁਤ ਵੱਡੀ ਜਿਹੜਾ ਲੋਕਾਂ ਦਾ ਪਿਆਰ ਮਿਲ ਲਿਆ ਸੋ ਮੈਂ ਵੀ ਉੱਥੇ ਜਿਲੇ ਜਾ ਕੇ ਲੋਕਾਂ ਨੂੰ ਬੇਨਤੀਆਂ ਕਰਦਾ ਮਿਲਦੇ ਆ ਤੋ ਸੰਜੀਵ अरोड़ा ਜੀ ਨੂੰ ਲੋਕ ਮਨਪਸੰਦ ਨੇਤਾ ਮੰਨ ਰਿਹਾ ਤੇ ਸੰਜੀਵ अरोड़ा ਜੀ ਦਾ ਜਿਹੜੀ ਹੈ ਨਿਮਾਣਾ ਪੰਨਾ ਜਿਹੜੀ ਉਹਨਾਂ ਦੀ ਸੇਵਾ ਉਹਨੂੰ ਪਹਿਲ ਕਦਮੀ ਜਿਹੜੀ ਮਿਲੇਗੀ ਦੂਜੇ ਨੰਬਰ ਤੇ ਕੌਣ ਹੋ ਸਕਦੇ ਆ ਦੂਜੇ ਨੰਬਰ ਤੇ ਮੈਂ ਦੂਜੇ ਨੰਬਰ ਤੇ ਕਿੰਨਾ ਕਹਿ ਸਕਦਾ ਬੀਜੇਪੀ ਕਹਿ ਸਕਦੇ ਹੋ ਜਾਂ ਕਾਂਗਰਸ ਕਹਿ ਸਕਦੇ ਨੇ ਕਿਉਂਕਿ ਪਿੱਛੇ ਆਪਾਂ ਲੋਕ ਸਭਾ ਦੇ ਵਿੱਚ ਦੇਖਿਆ ਹੈ ਕਾਂਗਰਸ ਦਾ ਖਿਲਾਰਾ ਬੀਜਾਦਰ ਹਲਕਿਆਂ ਵਿੱਚ ਬੀਜੇਪੀ ਜਿੱਤੀ ਹੈ ਜੀ ਕਾਂਗਰਸ ਦਾ ਠੀਕ ਹੈ ਸਰ ਥੈਂਕ ਯੂ ਕਾਂਗਰਸ ਦਾ ਖਿਲਾਰਾ ਤੁਹਾਨੂੰ ਪਤਾ ਹੀ ਹੈ ਬੀਜੇਪੀ ਵਾਲਿਆਂ ਨੇ ਤੁਹਾਨੂੰ ਪਤਾ ਕਿ ਕਿਵੇਂ ਕੀ ਕਰਦੇ ਪਏ ਪਹਿਲੇ ਪੰਜ